ਇਹ ਜਿਹੜਾ ਸ ਵੀਰੇ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਜਿਹੜਾ ਕਾਸੋ ਆਪਰੇਸ਼ਨ ਸਾਡੇ ਮਾਂਜੂਗ ਐਸ ਐਸ ਪੀ ਜੋਤੀ ਜਦਵੈਨ ਜੀ ਦੇ ਦੇ ਸਾਡੇ ਡਾਗ ਜਿਹੜਾ ਚੱਲ ਰਿਹਾ ਸੀ ਤੇ ਇਸ ਵੀਰੇ ਸਾਡੇ 7:00 ਵਜੇ ਤੋਂ ਕਾਸੋ ਆਪਰੇਸ਼ਨ ਚੱਲ ਰਿਹਾ ਸੀ ਸੰਵਾਲਾ ਦੇ ਸ਼ੇਅਰ ਦੇ ਰਿਹਾ ਆ ਕਾਸੋ ਆਪਰੇਸ਼ਨ ਦਾ ਜਿਹੜਾ ਐਸ ਐਚਓ ਸੰਵਾਲਾ ਦੇ ਮਾਚੂੜਾ ਦੋਨੇ ਸਰਚ ਮੈਂਮ ਬੜੇ ਜੰਗੀ ਪੱਧਰ ਤੇ ਚੱਲ ਰਹੀ ਸੀ ਉਸ ਸਮੇਂ ਜਿਹੜੀ ਆ ਸਫਲਤਾ ਪ੍ਰਾਪਤ ਕੀਤੀ ਹੈ ਜਦੋਂ ਮੇਨ ਚੌਂਕ ਜਿਹੜਾ ਸ਼ਰਾਲਾ ਚੌਂਕ ਹੈ ਇੱਥੇ ਬੈਗਾ ਵਾਲੀ ਦੁਕਾਨ ਹੈ ਜਸਪ੍ਰੀਤ ਕੋ ਵਾਈਫ ਹੋ ਬਰਿੰਦਰ ਸਿੰਘ ਬਰਿੰਦਰ ਕੁਮਾਰ ਇਹਨੂੰ 16 ਗ੍ਰਾਮ ਹੈਰੋਨ ਤੇ 7000 ਰੁਪਏ ਡਰੱਗ ਮੰਦੀ ਦੇ ਨਾਲ ਗ੍ਰਿਫਤਾਰ ਕੀਤਾ ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਜਿਹੜਾ ਇਹਦਾ ਹਸਬੰਡ ਹੈ ਬਰਿੰਦਰ ਕੁਮਾਰ ਉਹ ਤੋਂ ਵੀ 3-4 ਮਹੀਨੇ ਪਹਿਲਾਂ ਇੱਕ ਜਿਹੜਾ ਹੈਰੋਨ ਦਾ ਪਰਚਾ ਦਰਜ ਕੀਤਾ ਸੀ ਉਹ ਤੋਂ ਬਿਨਾਂ ਵੀ ਇੱਕ ਪਹਿਲਾਂ ਵੀ ਤੇ ਆਲਰੇਡੀ ਐਨਡੀ ਕੇਸ ਦਾ ਪਰਚਾ ਦਰਜ ਹੈ ਮੈਂ ਤੁਹਾਡੇ ਜਰੀਏ ਦੱਸਣਾ ਚਾਹਣਾ ਪਾਵੇਂ ਉਹਦੀ ਲੇਡੀ ਜੀ ਦੀ ਮੈਸੇਜ ਹੀ ਦੁਕਾਨ ਤੇ ਕਿਸੇ ਨੂੰ ਵੀ ਜਿਹੜਾ ਸਪੇਅਰ ਨਹੀਂ ਕੀਤਾ ਜਾਊਗਾ ਜਿੱਥੋਂ ਆਇਆ ਜਿਹੜੇ ਦੇ ਹਸਬੰਡ ਦਾ ਰੋਲ ਆ ਉਹ ਵੀ ਵਿੱਚ ਆਊਗਾ ਕਿਉਂਕਿ ਇਹੋ ਜੇ ਗਲਤ ਕੰਮ ਛੱਡ ਦੇਣ ਨਹੀਂ ਤਾਂ ਜਿਹੜੀ ਇਹਨਾਂ ਦੀ ਦੁਕਾਨ ਦੀ ਹੈ ਕਮਾਈ ਉਹ ਵੀ ਇਸ ਕੰਮ 'ਚ ਹੀ ਉੱਜੜ ਜਾਊਗਾ ਸਰ ਜੇ ਤੁਸੀਂ ਗ੍ਰਿਫਤਾਰ ਕੀਤਾਉਗੇ ਤੇ ਪਹਿਲਾਂ ਕੋਈ ਬੱਚਾ ਹੈਗੇ ਜੀ ਲੇਡੀ ਜਸਪੀਤ ਕੋਰੇ ਤੇ ਪਹਿਲਾਂ ਨਹੀਂ ਤੇ ਹਸਬੰਡ ਤੇ ਦੋ ਪਰਚੇ ਦਰਜ ਆ ਉਹ ਕਾਹਦੇ ਕਾਹਦੇ ਨਹੀਂ ਪਤਾ ਉਹ ਐਨਡੀ ਦੇ ਆ ਇੱਕ ਦੇ ਦਾ ਪਹਿਲਾਂ ਹੈਰੋ ਨਹੀਂ ਦੋ ਦੋਨੇ ਪਰਚੇ ਐਨਡੀਬੀਐਸ ਦੇ ਆ ਉਹ ਹੈਰੋਨੀ ਬਰਾਬਦ ਕੀਤੀ ਸੀ ਦੇ ਘਰ ਵਾਲੇ ਦੇ ਇਸ ਤੋਂ ਬਿਨਾ ਡਰਗਸ ਇਨਸ펙ਟਰ ਜਿਹੜਾ ਸਾਡੇ ਐਸ.ਐਸ.ਓ. ਸਮਰਾਲਾ ਨਿਤਿਸ਼ ਕੁਮਾਰ ਜੀ ਨੇ ਬੁਲਾਇਆ ਜਿਹੜਾ ਗੁਰਕਿਰਪਾ ਮੈਡੀਕਲ ਸਟੋਰ ਆ ਖੰਨਾ ਰੋਡ ਤੇ ਉਹਦੀ ਸਾਨੂੰ ਕੰਪਲੇਂਟ ਆਈ ਸੀ ਵੀ ਇਹ ਜਿਹੜੇ ਪ੍ਰੈਗਾ ਨਸ਼ੇ ਦੀ ਜਿਹੜੀ ਜਿਆ ਕੈਪਸੂਲਾ ਵੇਚਦਾ ਆ ਉਸ ਲੜੀ ਦੇ ਤਹਿਤ ਜਿੱਥੇ ਡਰਗਸ ਇਨਸ펙ਟਰ ਸਾਹਿਬ ਨੂੰ ਕਾਲ ਕਰਕੇ ਉਹ ਜਿਹੜਾ ਮੈਡੀਕਲ ਸਟੋਰ ਚੈੱਕ ਕਰਾਇਆ ਜਿੱਥੇ ਮੌਕੇ ਤੋਂ ਉਹਦੇ ਸਟੋਰ ਦੇ ਵਿੱਚੋਂ 17 ਜਿਹੜੇ ਕੈਪਸੂਲਾ ਪ੍ਰੈਗਾ ਦੇ ਜਿਹੜੇ ਨਹੀਂ ਵੇਚ ਸਕਦਾ ਸੀ ਉਹ ਮਿਲਿਆ ਇਸ ਤੋਂ ਬਿਨਾ ਹੋਰ ਵੀ ਇਤਰਾਜ਼ਯੋਗ ਜਿਹੜੀਆਂ ਦੋ ਤਿੰਨ ਜਿਹੜੀ ਮੈਡੀਸਨ ਅਟਾਟ ਮਿਲੀਆਂ ਇਸ ਵੇਸ ਤੇ ਡਰਗ ਇਨਸ펙ਟਰ ਨੇ ਮੇਰੇ ਖਾਲੇ ਸਜੋ ਸਾਹਿਬ ਦਾ ਅਥਰੇ ਵੀ ਸ਼ਾਇਦ ਉਹਦਾ ਲਾਇਸੈਂਸ ਵੀ ਸਸਪੈਂਡ ਕਰਾ ਲਿਖ ਕੇ ਭੇਜਿਆ ਹੈ ਸਰ ਡਰਗ ਮਨੀ ਵੀ ਨਾਲ ਮਿਲੀ ਹੈ ਹਾਂ 7000 ਰੁਪਏ ਡਰਗ ਮਨੀ ਜਿਹੜੀ 16 ਗ੍ਰਾਮ ਹਰੋਂ ਦਾ ਕੇਸ ਹੈ 7000 ਰੁਪਏ ਡਰਗ ਮਨੀ ਵੀ ਮਿਲੀ ਹੈ ਥੈਂਕ ਯੂ ਸਰ ਆਪ ਵੀ ਮਸ਼ਾ ਕਰਨਾ ਦਾ ਆਪ ਦੀ ਜੀ ਨਹੀਂ ਉਹਦਾ ਹਸਬੰਡ ਜਦੋਂ ਇਹਨੂੰ ਲਿਆਵਾਂਗੇ ਫਿਰ ਦਾ ਡੋਪ ਟੈਸਟ ਤੋਂ ਪਤਾ ਲੱਗੂ